ਇਹ ਕੀ ਕਵਾਂ ਯਾਰ ਮੈਂ ਇਹਨਾਂ ਦਾ, ਮਤਲਬ ਕਿਹੜੇ ਲੱਕ ਤੋੜਨ ਦੀਆਂ ਗੱਲਾਂ ਕਰਦੇ ਆ। ਇਹ ਤਾਂ ਪਹਿਲੇ ਮੈਂ ਕਰ ਗਿਆ ਸੀ, ਹਨਾ, ਆਹ ਪਾਣੀ ਵਾਲਾ ਵੀ ਮੈਂ ਪਹਿਲੇ ਹੀ ਕਰ ਗਿਆ ਸੀ, ਫਿਰ ਜੇ ਇੰਨਾ ਕਰ ਗਏ ਸੀ ਫਿਰ ਲੋਕਾਂ ਨੇ ਵੋਟਾਂ ਕਿਉਂ ਨਹੀਂ ਪਾਈਆਂ? ਉਧਰੋਂ ਉਹ ਕਹੀ ਜਾਂਦੇ ਸੁਖਬੀਰ ਬਾਦਲ ਕਹਿੰਦਾ ਜਾਂਦੇ ਜਾਂਦੇ ਜੋ ਮਰਜ਼ੀ ਦੇਖੀ ਜਾਇਆ ਕਰੋ, ਸਾਰਾ ਕੁਝ ਬਾਦਲ ਸਾਹਿਬ ਨੇ ਬਣਾਇਆ। ਸੁਖਬੀਰ ਬਾਦਲ ਸਿੱਧਾ ਕਹਿ ਰਿਹਾ ਕਿ ਇਹ ਆਲੀ ਨੂੰ ਕਰੋੜਪਤੀ ਮੈਂ ਬਣਾਇਆ। ਸੁਖਬੀਰ ਬਾਦਲ ਇਹ ਦੱਸਦੇ ਵੀ ਖੇਤੀ ਕਰਕੇ ਬੱਸਾਂ ਕਿਵੇਂ ਪੈ ਪਾਏ ਪਾਏ ਅਸੀਂ ਚਲੋ ਇਹਨਾਂ ਜਿੰਨੀਆਂ ਨਹੀਂ ਪਾਉਂਦੇ ਮਿੰਨੀ ਪਾ ਲਾਂਗੇ ਕੋਈ। ਤੇ ਆਪ ਬਾਦਲ ਸਾਹਿਬ ਹਾਰ ਗਏ ਚੁਰਾਨਵੇਂ ਸਾਲ ਦੀ ਉਮਰ 'ਚ।
ਮਾਨ ਸਾਹਿਬ, CaptainAmarinder ਸਿੰਘ ਕਹਿ ਰਹੇ ਨੇ ਕਿ ਮੈਂ ਨਸ਼ੇ ਦਾ ਲੱਕ ਤੋੜਤਾ ਸੀ, ਉਦੋਂ ਹੀ ਅੜਤਾਲੀ ਹਜ਼ਾਰ ਪਰਚੇ ਐਨਡੀਪੀ ਐਕਟ ਦੇ ਦਰਜ ਕੀਤੇ ਤੇ ਹੁਣ ਤਾਂ ਸਿਰਫ ਇੱਕ AamAadmiParty ਵੱਲੋਂ ਗੱਲਾਂ ਕੀਤੀਆਂ ਜਾ ਰਹੀਆਂ। ਡੇਲੀ ਪੋਸਟ ਨਾਲ ਇੰਟਰਵਿਊ ਕਰਦੇ ਉਹਨਾਂ ਨੇ ਇਹ ਗੱਲ ਕਹੀ।
ਕਿਹਨੇ ਜੀ?
CaptainAmarinder ਸਿੰਘ ਕਹਿੰਦੇ ਮੈਂ ਗੁਟਕਾ ਸਾਹਿਬ ਚੱਕ ਕੇ ਕਦੇ ਵੀ ਸਹੁੰ ਨਹੀਂ ਖਾਧੀ ਸੀ, ਮੈਂ ਨਸ਼ਾ ਖਤਮ ਕਰ, ਮੈਂ ਸਿਰਫ ਲੱਕ ਤੋੜਨ ਦੀ ਗੱਲ ਕੀਤੀ ਸੀ, ਉਹ ਮੈਂ ਲੱਕ ਤੋੜਿਆ ਸੀ।
ਅੱਛਾ, ਇਹ ਕੀ ਕਵਾਂ ਯਾਰ ਮੈਂ ਇਹਨਾਂ ਦਾ। ਉਦੋਂ ਬਾਅਦ ਨਸ਼ਾ ਵਿਕਿਆ ਨਹੀਂ ਫਿਰ ਲੱਕ ਤੋੜਨ ਤੋਂ ਬਾਅਦ। ਉਦੋਂ ਬਾਅਦ ਜਿਹੜੇ ਮੁੰਡੇ ਮਰਦੇ ਰਹੇ ਜਾਂ ਜਿਹੜੇ ਡਰੋਨ ਆਉਂਦੇ ਰਹੇ, ਜਿਹੜੇ ਫੜਦੇ ਰਹੇ, ਉਹ ਲੱਕ ਤੋੜਨ ਤੋਂ ਬਾਅਦ ਵੀ ਆਈ ਗਿਆ ਉਹ। ਮਤਲਬ ਕਿਹੜੇ ਲੱਕ ਤੋੜਨ ਦੀਆਂ ਗੱਲਾਂ ਕਰਦੇ ਆ। ਇਹ ਤਾਂ ਪਹਿਲੇ ਮੈਂ ਕਰ ਗਿਆ ਸੀ, ਹਨਾ, ਆਹ ਪਾਣੀ ਵਾਲਾ ਵੀ ਮੈਂ ਪਹਿਲੇ ਹੀ ਕਰ ਗਿਆ ਸੀ, ਫਿਰ ਜੇ ਇੰਨਾ ਕਰ ਗਏ ਸੀ ਫਿਰ ਲੋਕਾਂ ਨੇ ਵੋਟਾਂ ਕਿਉਂ ਨਹੀਂ ਪਾਈਆਂ? ਕਿੰਨੀਆਂ ਨੇ ਸੀਟਾਂ ਇਹਨਾਂ ਦੀਆਂ? ਬਾਰਾਂ ਤੇਰਾਂ ਰਹਿ ਗਈਆਂ। ਕੈਪਟਨ ਸਾਹਿਬ ਆਪ ਵੀ ਹਾਰ ਗਏ, ਠੀਕ ਹੈ ਨਾ। ਸੋ ਫਿਰ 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 ਵੋਟਾਂ ਕਿਉਂ ਨਹੀਂ ਪਾਈਆਂ ਲੋਕਾਂ ਨੇ ਜੇ ਇੰਨਾ ਕੁਝ ਕਰ ਗਏ ਸੀ? ਉਧਰੋਂ ਉਹ ਕਹੀ ਜਾਂਦੇ ਸੁਖਬੀਰ ਬਾਦਲ ਕਹਿੰਦਾ ਜਾਂਦੇ ਜਾਂਦੇ ਜੋ ਮਰਜ਼ੀ ਦੇਖੀ ਜਾਇਆ ਕਰੋ, ਸਾਰਾ ਕੁਝ ਬਾਦਲ ਸਾਹਿਬ ਨੇ ਬਣਾਇਆ ਹੈ, ਹਨਾ। ਤੇ ਫਿਰ ਜੇ ਇੰਨਾ ਕੁਝ ਬਣਾਇਆ ਤੁਸੀਂ ਹਰਾਏ ਕਿਉਂ? ਦੋ ਰਹਿ ਗਏ, ਦੋ ਚੋਂ ਵੀ ਇੱਕੋ ਹੀ ਹੈ, ਇੱਕ ਉਹ ਵੀ ਗਿਆ, ਉਹਨੂੰ ਵੀ ਗਾਲਾਂ ਕੱਢੀ ਜਾਂਦੇ। ਮੈਂ ਹੁਣ ਈਡੀ ਹੁਣ ਕਿੱਥੇ ਹੈ ਜੀ? ਸੁਖਬੀਰ ਬਾਦਲ ਸਿੱਧਾ ਕਹਿ ਰਿਹਾ ਕਿ ਇਹ ਆਲੀ ਨੂੰ ਕਰੋੜਪਤੀ ਮੈਂ ਬਣਾਇਆ। ਇਹਦਾ ਮਤਲਬ ਤੁਸੀਂ ਲੁੱਟ ਕੇ ਬਣਾਇਆ ਹੁਣ ਕਰੋੜਪਤੀ। ਐਮ ਐਲ ਏ ਕਿਵੇਂ ਕਰੋੜਪਤੀ ਬਣ ਜੂਗਾ ਜੀ ਫਿਰ? ਮੰਤਰੀ ਤਾਂ ਰਿਹਾ ਨਹੀਂ ਕਦੇ ਉਹ। ਇਹਦਾ ਮਤਲਬ ਸੁਖਬੀਰ ਬਾਦਲ ਕਹਿੰਦਾ ਮੈਂ ਕਰੋੜਪਤੀ ਬਣਾਇਆ ਮੈਂ। ਫਿਰ ਪੰਜਾਬੀਆਂ ਨੂੰ ਕਿਉਂ ਨਹੀਂ ਬਣਾਇਆ ਵੀ ਸਾਰਿਆਂ ਨੂੰ ਕਰੋੜਪਤੀ? ਪੰਜਾਬੀਆਂ ਦਾ ਧੂੰਆਂ ਕੱਢਤਾ ਤੁਸੀਂ। ਦੱਸ ਦੇ ਨਾ ਵੀ ਸੁਖਬੀਰ ਬਾਦਲ ਇਹ ਦੱਸ ਦੇ ਵੀ ਖੇਤੀ ਕਰਕੇ ਬੱਸਾਂ ਕਿਵੇਂ ਪੈ ਪਾਏ ਪਾਏ ਅਸੀਂ ਚਲੋ ਇਹਨਾਂ ਜਿੰਨੀਆਂ ਨਹੀਂ ਪਾਉਂਦੇ ਮਿੰਨੀ ਪਾ ਲਾਂਗੇ ਕੋਈ, ਸਾਨੂੰ ਦੱਸ ਤਾਂ ਦੇਵੇ ਨਾ। ਆਪਦੇ ਤਾਂ ਸਾਰੇ ਬਿਜ਼ਨਸ, ਹੋਟਲ, ਢਾਬੇ, ਸਾਰਾ ਕੁਝ ਇਹ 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 ਮਤਲਬ ਕਿੱਥੋਂ ਆਇਆ? ਉੱਤੋਂ ਕਹਿੰਦੇ ਬਾਦਲ ਸਾਹਿਬ ਨੇ ਜੋ ਜਿੱਧਰ ਝਾਕੋਗੇ ਬਾਦਲ ਸਾਹਿਬ ਨੇ ਬਣਾਇਆ ਸਾਰਾ ਕੁਝ। ਬਾਦਲ ਸਾਹਿਬ ਪਾਰਟੀ ਆਪ ਬਾਦਲ ਸਾਹਿਬ ਹਾਰ ਗਏ ਚੁਰਾਨਵੇਂ ਸਾਲ ਦੀ ਉਮਰ 'ਚ।
ਉਹ ਤਾਂ ਉਹ ਤਾਂ ਮੈਂ ਉਹ 'ਚ ਤਾਂ ਮੇਰਾ ਕੋਈ ਹੱਥ ਨਹੀਂ, ਉਹ ਤਾਂ ਲੋਕਾਂ ਨੇ ਹਰਾਇਆ ਨਾ।
ਉਹ ਕਹਿ ਰਹੇ ਨੇ ਕਿ ਮਿਸ਼ਨ ਆਪਰੇਸ਼ਨ ਸਿੰਦੂਰ ਤੋਂ ਬਾਅਦ ਬੀਜੇਪੀ ਦਾ ਜਿਹੜਾ ਲੋਕਾਂ ਕੰਨੀ ਲੋਕਾਂ ਦਾ ਬੀਜੇਪੀ ਵੱਲ ਰੁਝਾਨ ਜ਼ਿਆਦਾ ਵਧਿਆ, ਹੁਣ ਲੋਕ ਪਿਆਰ ਕਰ ਰਹੇ ਨੇ।
ਜਾਣਾ ਹੋਣਾ ਉਧਰ ਫਿਰ ਹੁਣ ਉਹ ਜਾਣਾ ਹੋਣਾ ਕੋਹਲੀ ਸਾਹਿਬ ਆ, ਹੁਣ ਤਾਂ ਗਾਲਾਂ ਕੱਢ ਕੇ ਕਿਹੜੇ ਬੀਜੇਪੀ ਨੂੰ ਇਹ ਬਸ ਉੱਥੇ ਤਾਂ ਉਧਰ ਜਾਣਾ ਹੋਣਾ, ਬਣਾਉਂਦੇ ਫਿਰਦੇ ਵੀ ਜੇ ਇੱਧਰ ਬਣ ਜੇਗਾ।
CaptainAmarinder ਸਿੰਘ ਨੇ ਕਿਹਾ ਜੀ ਕਿ ਵੀ ਬੀਜੇਪੀ ਦੀ ਸਰਕਾਰ ਆਊਗੀ ਦੋ ਹਜ਼ਾਰ ਸਤਾਈ ਦੇ ਵਿੱਚ, ਲੋਕ ਬੀਜੇਪੀ ਨੂੰ ਪਿਆਰ ਪਿਆਰ ਕਰ ਰਹੇ ਨੇ ਆਪਰੇਸ਼ਨ ਸਿੰਦੂਰ ਤੋਂ ਬਾਅਦ।
ਅੱਛਾ, ਕਦੇ ਆਏ ਆ ਇੱਥੇ, ਮਤਲਬ ਮਹਿਲਾਂ ਚੋਂ ਬਾਹਰ ਨਿਕਲ ਕੇ ਆਏ ਆ ਕਦੇ? ਆ ਥੋੜਾ ਆਪਾਂ ਪਬਲਿਕ ਨੂੰ ਦੇਖ ਲਓ ਨਾ, ਉਹਨਾਂ ਦੀ ਬੇਟੀ ਵੀ ਬੀਜੇਪੀ ਵੱਲੋਂ ਖੜੀ ਸੀ। ਬੀਜੇਪੀ ਕਿਹੜੇ ਮੂੰਹ ਨਾਲ ਆਊਗੀ? ਆਹ ਕੰਮ ਕਰਕੇ ਬੀਜੇਪੀ ਆਊਗੀ? ਕਿਹੜੇ ਮੂੰਹ ਨਾਲ ਬੀਜੇਪੀ ਆਊਗੀ, ਮੈਨੂੰ ਦੱਸ ਤਾਂ ਦਿਓ। ਸੋ ਇਸ ਕਰਕੇ ਸਾਰੀਆਂ ਇਹਨਾਂ ਨੇ ਇਹਨਾਂ ਦੀਆਂ ਸ਼ੇਖ ਚਿੱਲੀ ਵਾਲੀਆਂ ਗੱਲਾਂ ਨੇ, ਸੁਪਨੇ ਲੈਣ 'ਚ ਕੀ ਹਰਜ ਹੈ ਜੀ, ਲਈ ਜਾਓ।